ਹੁਣ ਤੁਸੀਂ ਹੋਲਾ ਮਹੱਲਾ ਆਉਣਾ, ਤੁਸੀਂ ਦੇਖਿਓ ਉਹਨਾਂ ਨੇ ਕੀ ਕਰਨਾ, ਇੱਕ ਦੂਜੇ ਨਾਲ ਮੂੰਹ ਭਰੇ ਹੋਣਾ ਰੰਗਾਂ ਦੇ ਨਾਲ ਤੇ ਕਹਿੰਦੇ ਆਪਾਂ ਕੀ ਮਨਾ ਰਹੇ ਹਾਂ ਜੀ? ਇੱਕ ਦੂਜੇ ਤੇ ਰੰਗ ਸੁੱਟ ਕੇ ਕੀ ਮਨਾ ਰਹੇ ਆ ਜੀ? ਹੋਲਾ ਮਹੱਲਾ। ਤੇ ਫਿਰ ਹੋਲਾ ਕਿਉਂ ਕਹਿੰਦੇ ਉਹਨੂੰ? ਹੋਲੀ ਕਹੋ ਨਾ। ਹੋਲੀ ਜਿਹੜੀ ਫੱਗਣ ਦੇ ਵਿੱਚ ਆਉਂਦੀ ਸੀ, ਗੁਰਬਾਣੀ ਪੜ੍ਹ ਕੇ ਦੇਖੋ, ਆਜ ਹਮਾਰੇ ਬਣੇ ਫਾਗ, ਫਾਗ ਦਾ ਅਰਥ ਹੈ ਫੱਗਣ। ਫੱਗਣ ਦੇ ਵਿੱਚ ਹੋਲੀ ਆਉਂਦੀ ਸੀ ਤੇ ਚੇਤ ਦੇ ਵਿੱਚ ਗੁਰੂ ਸਾਹਿਬ ਜੀ ਨੇ ਸਾਨੂੰ ਹੋਲਾ ਮਹੱਲਾ ਬਖਸ਼ਿਸ਼ ਕੀਤਾ। ਤੇ ਸਾਡੇ ਵਾਲੇ ਨੇ ਕੀ ਕਿਹਾ ਕਿ ਉਹਨਾਂ ਦੀ ਹੋਲੀ ਤੇ ਸਾਡਾ ਹੋਲਾ। ਇਹ ਕਹਿੰਦੇ ਆ ਨਾ ਜੀ, ਕਹਿੰਦੇ ਉਹਨਾਂ ਦੀ ਹੋਲੀ ਤੇ ਸਾਡਾ ਹੋਲਾ। ਤੇ ਉਹ ਕੀ ਕਰਦੇ ਸਨ? ਉਹ ਚਿੱਕੜ ਪਾਉਂਦੇ ਸਨ, ਉਹ ਗੰਦਾ ਪਾਣੀ ਪਾਉਂਦੇ ਸਨ। ਤੇ ਗੁਰੂ ਸਾਹਿਬ ਨੇ ਕਹਿੰਦੇ ਸਾਨੂੰ ਕੀ ਕਿਹਾ? ਕਹਿੰਦੇ ਚਿੱਕੜ ਨਹੀਂ ਪਾਉਣਾ, ਗੰਦਾ ਪਾਣੀ ਨਹੀਂ ਪਾਉਣਾ, ਰੰਗ ਪਾਓ। ਤਾਂ ਕਰਕੇ ਹੋਲਾ ਮਹੱਲਾ ਬਖਸ਼ਿਸ਼ ਕੀਤਾ। ਸਾਡੇ ਵਾਲੇ ਅੱਜ ਤੱਕ ਇਹੀ ਕਹਿੰਦੇ ਆਏ। ਹੋਲੇ ਦਾ ਅਰਥ ਹੁੰਦਾ ਹੈ ਹੱਲਾ ਕਰਨਾ, ਹਮਲਾ ਕਰਨਾ, ਤੇ ਮਹੱਲਾ ਅਰਥ ਹੁੰਦਾ ਸਥਾਨ। ਜਿਸ ਅਸਥਾਨ ਦੇ ਉੱਤੇ ਹਮਲਾ ਕੀਤਾ ਜਾਵੇ ਉਹਨੂੰ ਹੋਲਾ ਮਹੱਲਾ ਕਹਿੰਦੇ ਆ। ਉਹਦਾ ਰੰਗ ਦੇ ਨਾਲ ਕੋਈ ਸੰਬੰਧ ਨਹੀਂ ਹੈ। ਸਾਡੇ ਵਾਲੇ ਰੰਗ ਪਾਈ ਜਾਂਦੇ ਨੇ, ਤੂੰ ਮੇਰੇ ਸਿਰ 'ਚ ਖੇਹ ਪਾ, ਮੈਂ ਤੇਰੇ ਸਿਰ 'ਚ ਖੇਹ ਪਾਵਾਂ। ਇਹੀ ਹੈ ਜੀ ਹੋਲਾ ਮਹੱਲਾ। ਕੀ ਹੈ ਜੀ ਹੋਰ? ਜਿਸ ਕਾਰਨ ਕਰਕੇ ਗੁਰੂ ਸਾਹਿਬ ਜੀ ਨੇ ਸਾਨੂੰ ਹੋਲਾ ਤੇ ਮਹੱਲਾ ਦਿੱਤਾ ਸੀ, ਉਹ ਕਾਰਨ ਦਾ ਵਿੱਚ ਉੱਡ ਗਿਆ ਤੇ ਰਹਿ ਕੇ ਗਿਆ ਪਿੱਛੇ ਰੰਗ, ਵੀ ਤੂੰ ਰੰਗ ਪਾ, ਮੈਂ ਤੇਰੇ ਰੰਗ ਪਾਵਾਂ, ਫਿਰ ਆਪਾਂ ਲੜਾਂਗੇ ਤੇ ਫਿਰ ਇੱਕ ਦੂਜੇ ਦਾ ਸਿਰ ਪਾਟੇਗਾ ਤੇ ਫਿਰ ਠਾਣੋ ਠਾਣੀ ਹੋਵਾਂਗੇ। ਇਹੀ ਹੈ ਜੀ ਲੜਾਈ ਦਾ ਘਰ ਹੀ ਹੈ ਜੀ ਨੀਰਾ। ਇਹਦੇ ਪਿਛੋਕੜ ਦੇ ਵਿੱਚ ਜਾਓ, ਜੇਕਰ ਇਹਦਾ ਪਿਛੋਕੜ ਸਮਝਣਾ ਆਵੇ ਨਾ ਹੋਲੀ ਦਾ, ਤੇ ਇਹ ਆ ਕਿ ਵਿਪਰ ਨੇ, ਬ੍ਰਾਹਮਣ ਨੇ ਇਨਸਾਨ ਨੂੰ ਚਾਰ ਵਰਨਾਂ ਦੇ ਵਿੱਚ ਵੰਡ ਦਿੱਤਾ। ਕਿਵੇਂ ਵੰਡਿਆ ਜੀ? ਉਹ ਕਹਿੰਦੇ ਮੈਂ ਬ੍ਰਾਹਮਣ, ਮੈਂ ਉੱਚਾ, ਮੈਂ ਬ੍ਰਹਮਾ ਦੇ ਮੁਖ ਚੋਂ ਪੈਦਾ ਹੋਇਆ। ਤੇ ਇੱਕ ਹੈ ਕਸ਼ੱਤਰੀ, ਖੱਤਰੀ ਜਿਹਨੂੰ ਕਿਹਾ ਜਾਂਦਾ, ਇੱਕ ਹੈ ਜੀ ਵੈਸ਼, ਤੇ ਇੱਕ ਹੈ ਸ਼ੂਦਰ ਜਿਹੜਾ ਬ੍ਰਹਮਾ ਦੇ ਪੈਰਾਂ ਚੋਂ ਪੈਦਾ ਹੋਇਆ। ਇਹ ਉਹ ਕਹਿੰਦੇ ਨੇ। ਉਹਨਾਂ ਨੇ ਚਾਰ ਵਰਨਾਂ ਦੇ ਵਿੱਚ ਵੰਡਤਾ ਤੇ ਚਾਰ ਵਰਨਾਂ ਦੇ ਵਿੱਚ ਵੰਡਿਆ, ਫਿਰ ਉਹਨਾਂ ਤਿਉਹਾਰ ਵੀ ਚਾਰਾਂ ਵਰਨਾਂ ਦੇ ਵਿੱਚ ਵੰਡੇ ਆ। ਕਿਵੇਂ ਜੀ? ਜਿਹੜਾ ਬ੍ਰਾਹਮਣ ਸੀ ਉਹ ਬੜਾ ਚਲਾਕ ਸੀ। ਉਹਨੇ ਕੀ ਕੀਤਾ? ਉਹਨੇ ਸਭ ਤੋਂ ਵਧੀਆ ਤਿਉਹਾਰ ਆਪਣਾ ਰੱਖ ਲਿਆ। ਬ੍ਰਾਹਮਣ ਨੇ ਕਿਹੜਾ ਤਿਉਹਾਰ ਰੱਖਿਆ ਜੀ? ਦੀਵਾਲੀ। ਤੇ ਦੀਵਾਲੀ ਦੇ ਵਿੱਚ ਕੀ ਹੁੰਦਾ ਹੈ? ਲక్ష్ਮੀ ਦੀ ਪੂਜਾ, ਪੈਸੇ ਦੀ ਪੂਜਾ। ਉਹਨਾਂ ਆਪਣੇ ਲਈ ਵਧੀਆ ਤਿਉਹਾਰ ਰੱਖ ਲਿਆ। ਵਾਰੀ ਆਈ ਖੱਤਰੀ ਦੀ, ਜਿਹਨੂੰ ਕਸ਼ੱਤਰੀਏ ਕਹਿੰਦਾ, ਉਹ ਲੜਾਕੂ ਸਨ। ਤੇ ਉਹਨਾਂ ਨੂੰ ਕਿਹੜਾ ਤਿਉਹਾਰ ਦਿੱਤਾ ਜੀ? ਉਹਨਾਂ ਨੂੰ ਦੇ ਦਿੱਤਾ ਦੁਸ਼ਹਿਰਾ। ਤੇ ਰਾਵਣ ਦੇ ਤੀਰ ਮਾਰੋ ਤੇ ਲੜਨ ਘੁਲਣ ਵਾਲਾ ਤਿਉਹਾਰ ਉਹਨਾਂ ਨੂੰ ਦੇ ਦਿੱਤਾ। ਵਾਰੀ ਆਈ ਵੈਸ਼ ਦੀ। ਵੈਸ਼ ਦਾ ਅਰਥ ਸੀ ਵਪਾਰ ਕਰਨ ਵਾਲਾ, ਵਪਾਰੀ। ਤੇ ਉਹਨਾਂ ਨੂੰ ਕਿਹੜਾ ਤਿਉਹਾਰ ਦਿੱਤਾ ਜੀ ਬ੍ਰਾਹਮਣ ਨੇ? ਉਹਨਾਂ ਨੂੰ ਦਿੱਤਾ ਵਿਸਾਖੀ। ਤੇ ਵਿਸਾਖੀ ਤੇ ਕੀ ਹੁੰਦਾ ਹੈ? ਵਪਾਰ ਦੀ ਲੈਣ ਦੇਣ, ਜਿਣਸ ਵੇਚਿਆ ਜਾਂਦਾ ਤੇ ਜਿਣਸ ਲਈ ਜਾਂਦੀ ਹੈ। ਉਹਨਾਂ ਨੂੰ ਵਿਸਾਖੀ ਦੇ ਦਿੱਤੀ ਤੇ ਪਿੱਛੇ ਰਹਿ ਗਏ ਸਾਡੇ ਵਰਗੇ। ਕੌਣ ਜੀ? ਸ਼ੂਦਰ। ਸਾਨੂੰ ਕੀ ਦਿੱਤਾ? ਸਾਨੂੰ ਦਿੱਤੀ ਹੋਲੀ। ਤੇ ਹੋਲੀ ਦੇ ਵਿੱਚ ਕੀ ਹੁੰਦਾ ਹੈ?
ਗੋਹਾ ਪਾ ਦਿਓ ਸਿਰ 'ਚ। ਇਹ ਤਾਂ ਰੰਗ ਤਾਂ ਹੁਣ ਆਏ ਆ ਜੀ, ਇਹ ਜਿਹੜੇ ਰੰਗ ਆ ਨਾ, ਇਹ ਤਾਂ ਹੁਣ ਆਏ ਆ। ਪਹਿਲਾਂ ਕੀ ਸੀ? ਕਾਲਾ ਤੇਲ ਮਲ ਦਿਓ ਮੂੰਹ ਤੇ, ਸਿਰ 'ਚ ਚਿੱਕੜ ਪਾ ਦਿਓ, ਮਿੱਟੀ ਪਾ ਦਿਓ, ਘੱਟਾ ਪਾ ਦਿਓ, ਗੰਦਾ ਪਾਣੀ ਪਾ ਦਿਓ। ਇਹੀ ਸਾ ਹੋਲੀ ਦਾ ਅਰਥ, ਹੋਰ ਕੀ ਸੀ? ਇਹਦੇ ਵਿੱਚ ਹੀ ਇਹ ਖਚਤ ਰਹਿਣ, ਇੱਕ ਦੂਜੇ ਦੇ ਸਿਰ ਤੇ ਗੰਦਾ ਪਾਣੀ ਪਾਈ ਜਾਣ ਤੇ ਇਹਦੇ ਵਿੱਚ ਹੀ ਖਚਤ ਰਹਿਣ। ਸੋ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਸਾਨੂੰ ਹੋਲਾ ਮਹੱਲਾ ਬਖਸ਼ਿਸ਼ ਕੀਤਾ ਸੀ, ਜਿਹੜਾ ਚੇਤ ਮਹੀਨੇ ਦੇ ਵਿੱਚ ਆਉਂਦਾ। ਤੇ ਤੁਸੀਂ ਦੇਖਿਓ, ਹੋਲੀ ਫੱਗਣ ਦੇ ਵਿੱਚ ਸੀ। ਆਜ ਹਮਾਰੇ ਬਣੇ ਫਾਗ ਗੁਰਬਾਣੀ ਵਿੱਚ ਆਉਂਦਾ, ਫੱਗਣ, ਹੋਲੀ ਫੱਗਣ ਦੇ ਵਿੱਚ ਸੀ। ਤੇ ਬ੍ਰਾਹਮਣ ਨੂੰ ਲੱਗਾ ਜੇ ਇਹ ਹੋਲੀ ਤੋਂ ਵੱਖਰੇ ਹੋ ਗਏ, ਇਹ ਆਪਣਾ ਹੋਲਾ ਮਹੱਲਾ ਮਨਾਉਣ ਲੱਗ ਪਏ ਚੇਤ ਦੇ ਵਿੱਚ, ਸਾਡੀ ਲੋਹੜੀ ਸਾਡੀ ਹੋਲੀ ਆਣੀ ਹੈ ਫੱਗਣ ਦੇ ਵਿੱਚ, ਤੇ ਇਦਾਂ ਕਰਦੇ ਇਹਨਾਂ ਨੂੰ ਇਕੱਠਿਆਂ ਕਰ ਦਈਏ। ਕੀ ਕੀਤਾ ਉਹਨਾਂ ਨੇ? ਹੋਲੀ ਤੇ ਹੋਲਾ ਇਕੱਠਾ ਕਰ ਦਿੱਤਾ ਵੀ ਜਿੱਥੇ ਅਸੀਂ ਸਿਰ 'ਚ ਰੰਗ ਪਾਉਂਦੇ, ਇਹ ਵੀ ਪਾਈ ਜਾਣ, ਇਹ ਇਹ ਵੱਖਰੇ ਨਾ ਹੋ ਜਾਣ ਕਿਤੇ। ਤੁਸੀਂ ਦੇਖੋ, ਇਦਾਂ ਹੀ ਦੀਵਾਲੀ ਨਾਲ ਕੀਤਾ ਗਿਆ। ਹੁਣ ਜਿਹੜਾ ਦੀਵਾਲੀ ਸੀ, ਦੀਵਾਲੀ ਤਿਉਹਾਰ ਸੀ ਉਹਨਾਂ ਦਾ, ਉਹਨਾਂ ਨੇ ਧੱਕੇ ਨਾਲ ਜੋੜ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਦੀਵਾਲੀ ਦੇ ਵਿੱਚ ਲੈ ਆਂਦਾ ਉਹਨਾਂ ਨੇ। ਹਾਲਾਂਕਿ ਜੇ ਇਤਿਹਾਸਕ ਡੇਟਾਂ ਪੜ੍ਹੀਏ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਫਰਵਰੀ ਦੇ ਅਖੀਰ ਦੇ ਵਿੱਚ ਸੋਲਾਂ ਸੌ ਇੱਕੀ ਦੇ ਵਿੱਚ, ਸੋਲਾਂ ਸੌ ਇੱਕੀ ਫਰਵਰੀ ਦਾ ਅਖੀਰ, ਭਾਵ ਕਿ ਲਗਭਗ ਅਠਾਈ ਫਰਵਰੀ ਸੋਲਾਂ ਸੌ ਇੱਕੀ ਨੂੰ ਦਰਬਾਰ ਸਾਹਿਬ ਪਹੁੰਚਦੇ ਨੇ। ਉਦਣ ਅਕਤੂਬਰ ਨਵੰਬਰ ਮਹੀਨਾ ਨਹੀਂ ਹੈ, ਉਦਣ ਫਰਵਰੀ ਮਹੀਨਾ ਹੈ। ਪਰ ਦੀਵਾਲੀ ਕਦੋਂ ਮਨਾਈ ਜਾਂਦੀ ਹੈ ਜੀ? ਬੰਦੀ ਛੋੜ ਦਿਵਸ ਕਦੋਂ ਮਨਾਇਆ ਜਾਂਦਾ ਜੀ? ਅਕਤੂਬਰ ਜਾਂ ਨਵੰਬਰ ਦੇ ਵਿੱਚ। ਕਿਉਂ? ਤੁਸੀਂ ਆਪਣੇ ਅੰਕੜੇ ਵਿਚਾਰ ਕਰਕੇ ਦੇਖਿਓ, ਸਾਡਾ ਕੋਈ ਵੀ ਤਿਉਹਾਰ ਮੁਸਲਮਾਨਾਂ ਦੇ ਨਾਲ ਰਲਗੱਡ ਨਹੀਂ ਹੈ। ਕਦੇ ਇਦਾਂ ਹੋਇਆ ਵੀ ਈਦ ਦੇ ਉੱਤੇ ਸਾਡਾ ਕੋਈ ਤਿਉਹਾਰ ਆ ਗਿਆ ਹੋਵੇ ਸਿੱਖਾਂ ਦਾ? ਸਾਡਾ ਕੋਈ ਤਿਉਹਾਰ ਈਸਾਈਆਂ ਦੇ ਨਾਲ ਰਲਗੱਡ ਹੈਗਾ ਜੀ? ਜਿੰਨੇ ਵੀ ਸਾਡੇ ਤਿਉਹਾਰ ਨੇ, ਸਾਰੇ ਬ੍ਰਾਹਮਣ ਦੇ ਨਾਲ, ਵਿਪਰ ਦੇ ਨਾਲ ਰਲਗੱਡ ਹੈ। ਉਹ ਕਹਿੰਦੇ ਵੀ ਇਹਨਾਂ ਨੂੰ ਵੀ ਸਾਡੇ ਵਰਗਾ ਹੀ ਬਣਾ ਲਈਏ, ਇਹ ਜਿੱਦਾਂ ਦੇ ਅਸੀਂ ਕੰਮ ਕਰਦੇ ਨੇ, ਉਦਾਂ ਦੇ ਇਹ ਕੰਮ ਕਰਦੇ ਨੇ, ਇਹਨਾਂ ਨੂੰ ਕਿਤੇ ਸੋਝੀ ਨਾ ਜਾਏ। ਤੇ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਸਾਨੂੰ ਹੋਲਾ ਮਹੱਲਾ ਦਿੱਤਾ ਸੀ, ਰੰਗ ਨਹੀਂ। ਤੇ ਸਿੱਖ ਵੀ ਰੰਗ ਪਾਈ ਜਾਂਦੇ ਨੇ, ਤੁਸੀਂ ਦੇਖਿਆ ਜਾ ਕੇ। ਹੁਣ ਤੁਸੀਂ ਹੋਲਾ ਮਹੱਲਾ ਆਉਣਾ, ਤੁਸੀਂ ਦੇਖਿਆ ਉਹਨਾਂ ਨੇ ਕੀ ਕਰਨਾ? ਇੱਕ ਦੂਜੇ ਨਾਲ ਮੂੰਹ ਭਰੇ ਹੋਣਾ ਰੰਗਾਂ ਦੇ ਨਾਲ, ਤੇ ਕਹਿੰਦੇ ਆਪਾਂ ਕੀ ਮਨਾ ਰਹੇ ਹਾਂ ਜੀ? ਇੱਕ ਦੂਜੇ ਤੇ ਰੰਗ ਸੁੱਟ ਕੇ ਕੀ ਮਨਾ ਰਹੇ ਆ ਜੀ? ਹੋਲਾ ਮਹੱਲਾ। ਤੇ ਫਿਰ ਹੋਲਾ ਕਿਉਂ ਕਹਿੰਦੇ ਉਹਨੂੰ? ਹੋਲੀ ਕਹੋ ਨਾ। ਜੇ ਰੰਗ ਸੁੱਟ ਕੇ ਹੋਲੀ ਮਨਾਣੀ ਹੈ, ਜੇ ਰੰਗ ਸੁੱਟ ਕੇ ਹੋਲਾ ਮਨਾਉਣਾ, ਤੇ ਫਿਰ ਰੰਗ ਹੋਲਾ ਕਿਉਂ ਰੱਖਿਆ? ਉਹਨੂੰ ਹੋਲੀ ਕਹਿ ਲਓ, ਤਾਂ ਜੋ ਪਤਾ ਵੀ ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਇਹ ਵੀ ਸਾਡੇ ਵਰਗੇ ਹੀ ਨੇ, ਮਨਾਉਂਦੇ ਵੀ ਹੋਲੀ ਨੇ। ਕਹਿੰਦੇ ਹੋਲਾ ਆ ਤੇ ਮਨਾਉਂਦੇ ਹੋਲੀ ਆ। ਜੋ ਅਸਲ ਕਾਰਨ ਸੀ, ਮੇਨ ਕਾਰਨ ਸੀ, ਉਹ ਵਿੱਚੋਂ ਕੱਢ ਦਿੱਤਾ ਗਿਆ। ਤੇ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਜੀ ਦਾ ਪਾਵਨ ਸ਼ਬਦ ਹੈ, ਆਜ ਹਮਾਰੇ ਬਣੇ ਫਾਗ, ਉਹਦੇ ਅੱਗੇ ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਇਸ ਪੰਕਤੀ ਦਾ ਆਧਾਰ ਬਣਾ ਕਰਕੇ ਨਾ ਸਾਨੂੰ ਕਿਹਾ ਜਾਂਦਾ, ਦੇਖੋ ਗੁਰਬਾਣੀ ਵਿੱਚ ਹੋਲੀ ਦਾ ਜ਼ਿਕਰ ਆਇਆ ਪਰ ਅਰਥ ਨਹੀਂ ਵਿਚਾਰੇ। ਹੋਲੀ ਕੀਨੀ ਸੰਤ ਸੇਵ, ਸੰਤ ਜਨਾਂ ਦੀ ਸੇਵ।
ਉਹਦਾ ਅਰਥ ਕੀ ਸੀ? ਗੁਣਾਂ ਦੇ ਨਾਲ, ਗੁਣਾਂ ਦੇ ਆਧਾਰ ਤੋਂ ਉੱਤੇ ਆਪਣਾ ਜੀਵਨ ਬਤੀਤ ਕਰਨਾ। ਜੇ ਆਪਾਂ ਗੁਣਾਂ ਦੇ ਆਧਾਰ ਉੱਤੇ ਜੀਵਨ ਬਤੀਤ ਕਰਾਂਗੇ, ਸਾਡੀ ਸਦਾ ਹੀ ਹੋਲੀ ਹੈ। ਤੇ ਰੰਗ ਲਾਗਾ ਅਤ ਲਾਲ ਦੇਵ, ਪਿਆਰ ਦਾ ਰੰਗ ਲੱਗ ਗਿਆ, ਜਿਹਨੂੰ ਅੱਜ ਦਾ ਪਾਵਨ ਪਵਿੱਤਰ ਫਰਮਾਨ ਹੈ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਏ ਤਾਂ ਹੈ ਸੂਰਾ। ਇਹ ਹੈ ਪਿਆਰ ਦਾ ਰੰਗ, ਇਹ ਹੈ ਹੋਲੀ। ਪਰ ਸਾਡੇ ਵਾਲਿਆਂ ਨੇ ਰੰਗਾਂ ਨੂੰ ਆਧਾਰ ਬਣਾ ਕਰਕੇ ਹੋਲੀ ਮਨਾਈ ਹੈ ਜੀ। ਹੋਲਾ ਮਹੱਲਾ ਵੀ ਉਦਾਂ ਹੀ ਮਨਾਇਆ ਜੀ। ਸੋ ਹੋਲੇ ਮਹੱਲੇ ਦੇ ਅਰਥ ਕੁਝ ਹੋਰ ਨੇ, ਬਹੁਤ ਵੱਡੇ ਨੇ। ਸਤਿਗੁਰੂ ਜੀ ਨੇ ਸਾਨੂੰ ਜੋ ਦਿੱਤਾ ਜੰਗੀ ਹੋਲਾ, ਉਹਦੇ ਅਰਥ ਕੁਝ ਹੋਰ ਨੇ, ਪਰ ਅਸੀਂ ਰੰਗ ਪਾਇਆ ਜੀ ਸਿਰਾਂ ਦੇ ਉੱਤੇ।